Mera SatGuru Nanak channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਜਿਹੜੀਆਂ ਬੇਨਤੀਆਂ ਅੱਜ ਆਰੰਭ ਕਰਨ ਜਾ ਰਹੇ ਹਾਂ, ਇਹ ਬੇਨਤੀਆਂ ਉਹਨਾਂ ਦੇ ਲਈ ਨੇ ਜਿਹੜੇ ਕਿ ਵਹਿਮ ਭਰਮ ਦੇ ਵਿੱਚ ਫਸੇ ਹੋਏ ਨੇ। ਕੀ ਆਪਾਂ ਆਪਣੇ ਘਰ ਦੀ ਦਿਸ਼ਾ ਜਿਹੜੀ ਹੈ ਉਹ ਵੇਖ ਕੇ ਪਾਈਏ ਜਾਂ ਫਿਰ ਆਪਣੇ ਘਰ ਦੇ ਕੌਲੇ ਕੋਲ ਆਹ ਚੀਜ਼ ਕਰੀਏ ਨਾ ਕਰੀਏ, ਕਿ ਪਾਣੀ ਸਾਨੂੰ ਜਿਹੜਾ ਹੈ ਕੌਲੇ ਕੋਲ ਰੱਖਣਾ ਚਾਹੀਦਾ, ਪਾਉਣਾ ਚਾਹੀਦਾ, ਕਿ ਕਿਵੇਂ ਸਾਰਾ ਕੁਝ, ਇਹ ਆਪਾਂ ਗੁਰਮਤਿ ਦੀ ਰੌਸ਼ਨੀ ਵਿੱਚ ਰਹਿ ਕੇ ਸਾਰੀਆਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ ਆਪ ਜੀ ਦੇ ਨਾਲ। ਸੋ ਸਭ ਤੋਂ ਪਹਿਲਾਂ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨ, ਸਮੂਹ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਸੋ ਪਿਆਰਿਓ, ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਫਤਿਹ ਅਰਜ਼ ਕਰਨਾ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਦੀ ਪਾਵਨ ਬਾਣੀ ਨੇ ਸਾਨੂੰ ਵਹਿਮ ਭਰਮ ਦੇ ਵਿੱਚੋਂ ਆਜ਼ਾਦ ਕੀਤਾ, ਸਾਨੂੰ ਇੱਕ ਨਵੀਂ ਤੇ ਨਿਵੇਕਲੀ ਸੋਚ ਦਿੱਤੀ, ਇੱਕ ਨਵੀਂ ਜਿਹੜੀ ਚੀਜ਼ ਹੈ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕਰ ਦਿੱਤੀ। ਗੁਰਮੁਖ ਪਿਆਰਿਓ, ਬੜੀ ਸੋਹਣੀ ਚੀਜ਼। ਹੁਣ ਕਈ ਸਾਡੇ ਜਿਹੜੇ ਵੀਰ ਭੈਣ ਨੇ ਉਹ ਗੁਰਮਤਿ ਦੀ ਰੌਸ਼ਨੀ ਤੋਂ ਅਨੇਕਾਂ ਦੂਰ ਨੇ। ਮੈਨੂੰ ਇੱਕ ਗੱਲ ਜਿਹੜੀ ਹੈ ਉਹ ਚੇਤੇ ਆ ਜਾਂਦੀ ਹੈ, ਜਦੋਂ ਆਪਾਂ ਇੱਕ ਕਹਾਵਤ ਨੂੰ ਪੜ੍ਹਦੇ ਹਾਂ ਤੇ ਇੱਕ ਚੀਜ਼ ਨੂੰ ਜਿਹੜਾ ਹੈ ਸਾਨੂੰ ਜ਼ਰੂਰ ਵਿਚਾਰਨਾ ਪਏਗਾ। ਪਿਆਰਿਓ, ਜਿਹੜੇ ਵਾਸਤੂ ਦੋਸ਼ ਨੇ ਤੇ ਹੋਰ ਕਈ ਚੀਜ਼ਾਂ ਜਿਵੇਂ ਕਿ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਜਾਂਦਾ ਹੈ, ਆਮ ਤੌਰ ਤੇ ਆਪਾਂ ਵੇਖਦੇ ਹਾਂ, ਤੇ ਉਹ ਚੀਜ਼ਾਂ ਉਹ ਜ਼ਰੂਰ ਧਿਆਨ ਨਾਲ ਜਰਾ ਇੱਕ ਵਾਰੀ ਵਿਚਾਰਿਓ। ਮੈਂ ਕੁਝ ਕੁ ਬੇਨਤੀਆਂ ਸਾਂਝੀਆਂ ਕਰ ਰਿਹਾ। ਸਾਧ ਸੰਗਤ, ਜਿਹੜੇ ਵੀਰ ਗੁਰਮਤਿ ਨੂੰ ਮੰਨਦੇ ਨੇ, ਗੁਰਮਤਿ ਦਾ ਮਾਰਗ ਸਭ ਤੋਂ ਸੁਖਾਲਾ ਮਾਰਗ ਹੈ ਸਾਧ ਸੰਗਤ। ਤੇ ਜਿਹੜੇ ਹਜੇ ਵੀ ਗੁਰਮਤਿ ਨੂੰ ਨਹੀਂ ਮੰਨਦੇ, ਜਿਹੜੇ ਹਜੇ ਵੀ ਗੁਰਮਤਿ ਤੋਂ ਦੂਰ ਨੇ, ਮੈਂ ਉਹਨਾਂ ਲਈ ਇੱਕ ਬੇਨਤੀ ਜਿਹੜੀ ਹੈ ਉਹ ਜ਼ਰੂਰ ਕਰ ਦੇਵਾਂ। ਜਿਵੇਂ ਇੱਕ ਮੱਝ ਦੇ ਥਣਾਂ ਦੇ ਕੋਲ ਇੱਕ ਚਿੱਚੜ ਲੱਗਿਆ ਹੁੰਦਾ ਹੈ, ਉੱਥੇ ਦੁੱਧ ਹੈ, ਪਰ ਉਹ ਦੁੱਧ ਨੂੰ ਛੱਡ ਕੇ ਖੂਨ ਪੀਂਦਾ ਹੈ। ਭਾਵ ਕਿ ਉਹਨੂੰ ਅੰਮ੍ਰਿਤ ਰੂਪੀ ਦੁੱਧ ਦੀ ਸਾਰ ਨਹੀਂ, ਉਹਨੇ ਉੱਥੇ ਰਹਿ ਕੇ ਵੀ ਖੂਨ ਹੀ ਪੀਣਾ ਹੈ। ਜੇ ਮੰਨ ਲਓ ਇੱਥੇ ਸਾਡੇ ਕੋਲ ਸਾਰਾ ਕੁਝ ਹੈ, ਜੇ ਮੰਨ ਲਓ ਇੱਥੇ ਸਾਡੇ ਕੋਲੇ ਗੁਰਮਤਿ ਵੀ ਹੈ, ਸਾਰਾ ਕੁਝ ਹੈ, ਤੇ ਪਿਆਰਿਓ, ਤੇ ਅਸੀਂ ਫੇਰ ਗੁਰਮਤਿ ਨੂੰ ਛੱਡ ਕੇ ਅਸੀਂ ਉਹਨਾਂ ਚੀਜ਼ਾਂ ਵੱਲ ਨੂੰ ਭੱਜ ਰਹੇ ਹਾਂ, ਉਹਨਾਂ ਚੀਜ਼ਾਂ ਵੱਲ ਨੂੰ ਦੌੜ ਰਹੇ ਹਾਂ ਕਿ ਅਸੀਂ ਤਾਂ ਜੀ ਵਹਿਮ ਭਰਮ ਦੇ ਵਿੱਚ ਹੀ ਪੈਣਾ ਜੀ, ਅਸੀਂ ਤਾਂ ਉੱਥੇ ਜਾ ਕੇ ਹੀ ਫਸਣਾ ਆ, ਸਾਨੂੰ ਕੋਈ ਬਚਾਵੇ ਨਾ, ਅਸੀਂ ਬਚਣਾ ਨਹੀਂ ਹੈਗਾ। ਬੰਦਾ ਹੋਕਾ ਦੇ ਰਿਹਾ, ਗੁਰਮਤਿ ਰੋਜ਼ ਜਿਹੜਾ ਸਾਨੂੰ ਬਚਾ ਰਹੀ ਹੈ। ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਕਹਿੰਦੀ ਹੈ ਕਿ ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਪਰ ਸਿੱਖ ਜਿਹੜਾ ਹੈ ਉਹ ਬਚਣ ਦਾ ਨਾਮ ਹੀ ਨਹੀਂ ਲੈ ਰਿਹਾ, ਉਹ ਕਹਿੰਦਾ ਨਹੀਂ, ਮੈਂ ਤੇ ਬਚਣਾ ਹੀ ਹੈ ਨਹੀਂ। ਚਲੋ, ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਆਵਾਜ਼ ਦਿੰਦੇ ਨੇ, ਪਰ ਨਹੀਂ, ਇਹ ਸੁਣ ਕੇ ਵੀ ਅਣਸੁਣਿਆ ਕਰ ਦਿੰਦਾ ਹੈ। ਇਹ ਫਿਰਦਾ ਹੈ ਪੰਡਤਾਂ ਦੇ ਕੋਲ, ਇਹ ਫਿਰਦਾ ਵਹਿਮਾਂ ਭਰਮਾਂ ਦੇ ਕੋਲ, ਜਿਹੜਾ ਲੋਕ ਇਹਨੂੰ ਕਹਿੰਦੇ ਆ ਵੀ ਭਾਈ 2100 ਰੁਪਈਆ ਦਾਨ ਕਰ, ਭਾਈ ਤੂੰ ਇੰਨੇ ਪੈਸੇ ਕਰ, ਤੇਰਾ ਉਪਾਅ ਕਰ ਦਿਆਂਗੇ, ਤੇਰਾ ਅਸੀਂ ਇੰਜ ਕਰ ਦਿਆਂਗੇ। ਉਹਨਾਂ ਲੋਕਾਂ ਕੋਲ ਫਿਰਦਾ ਹੈ, ਉਹਨਾਂ ਲੋਕਾਂ ਕੋਲ ਆਪਣੇ ਇਹ ਉਪਾਅ ਕਰਾ ਰਿਹਾ। ਪਰ ਗੁਰੂ ਨਾਨਕ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹਨ ਲਈ ਤਿਆਰ ਨਹੀਂ, ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਮੰਨਣ ਲਈ ਤਿਆਰ ਨਹੀਂ। ਗੁਰਮੁਖ ਪਿਆਰਿਓ, ਮੈਨੂੰ ਇੱਕ ਸਿੱਖ ਮਿਲਿਆ, ਸਿੱਖ ਜਿਹੜਾ Gurbani ਪੜ੍ਹਦਾ ਤੇ Gurbani ਪੜ੍ਹਨੀ ਛੱਡ ਗਿਆ। ਤੇ ਮੈਂ ਉਹਨੂੰ ਸਵਾਲ ਕੀਤਾ, Gurbani ਦਾ ਪਾਠ ਪਹਿਲੋਂ ਕਰਦਾ ਸੀ ਤੇ ਉਹ Gurbani ਦਾ ਪਾਠ ਕਰਨੋਂ ਬਿਲਕੁਲ ਹੀ ਛੱਡ ਗਿਆ, ਬਿਲਕੁਲ ਹੀ ਤਿਆਗ ਗਿਆ। ਚਲੋ ਉਹਦੀ ਸੋਚ ਹੈ ਜੀ ਆਪਣੀ, ਆਪਾਂ ਉਹਨੂੰ ਕੀ ਕਹਿ ਸਕਦੇ ਹਾਂ। ਤੇ ਉਹ ਮੈਨੂੰ ਮਿਲਿਆ, ਕਹਿੰਦਾ ਭਾਈ ਸਾਹਿਬ ਜੀ ਤੁਸੀਂ ਤਾਂ ਨਾ ਜੀ ਕਹਿੰਦਾ ਉਹ ਕੰਮ ਜਿਹੜਾ ਹੈ ਜ਼ਰੂਰ ਦੇਖੋ। ਮੈਂ ਕਿਹਾ ਜੀ ਕਿਹੜਾ ਕੰਮ? ਕਹਿੰਦਾ ਰਾਤ ਨੂੰ ਭਰ ਕੇ ਪਾਣੀ ਦਾ ਗਲਾਸ ਰੱਖੋ ਤੇ ਰਾਤ ਨੂੰ ਉਹ ਪਾਣੀ ਦਾ ਗਲਾਸ ਪਿਆ ਰਹੂਗਾ ਤੇ ਤੜਕੇ ਉੱਠ ਕੇ ਕਹਿੰਦਾ ਉਹਨੂੰ ਕੌਲਿਆਂ ਤੇ ਪਾ ਦਿਓ ਤੇ ਉਹਦੇ ਨਾਲ ਤੁਹਾਡਾ ਬਹੁਤ ਵੱਡਾ ਫਾਇਦਾ ਹੋਣਾ ਤੇ ਸਾਰੇ ਜਿਹੜੇ ਵਾਸਤੂ ਦੋਸ਼ ਨੇ ਤੁਹਾਡੇ ਸਾਫ਼ ਹੋ ਜਾਣਗੇ, ਸਾਰੇ ਹੀ ਠੀਕ ਹੋ ਜਾਣਗੇ। ਮੈਂ ਕਿਹਾ ਅੱਛਾ। ਮੈਂ ਕਿਹਾ ਤੂੰ ਬਾਣੀ ਪੜ੍ਹਦਾ ਹੁੰਦਾ ਸੀ? ਤੇ ਕਹਿੰਦਾ ਬਸ ਜੀ Gurbani ਪੜ੍ਹੀ, ਕੋਈ ਕੰਮ ਰਾਸ ਹੀ ਨਹੀਂ ਆਏ। ਮੈਂ ਕਿਹਾ ਵੀ ਹੁਣ ਕਿੰਨੇ ਕੁ ਰਾਸ ਆ ਗਏ? ਕਹਿੰਦਾ ਜੀ ਹੁਣ ਤਾਂ ਜਿਹੜੇ ਰਾਸ ਆਏ ਬਹੁਤ ਆਏ, ਪਰ ਆਇਆ ਤੇ ਹਾਲੇ ਤੱਕ ਕੋਈ ਨਹੀਂ, ਪਰ ਮੈਂ ਕਰੀ ਜਾ ਰਿਹਾ ਹਜੇ ਤੱਕ। ਮੈਂ ਕਿਹਾ ਜੇ Gurbani ਪੜ੍ਹੀ ਜਾਂਦਾ, ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਤੂੰ ਤੁਰਿਆ ਰਹਿੰਦਾ ਤੇ ਗੁਰੂ ਨਾਨਕ ਸਾਹਿਬ ਤੇਰੇ ਤੇ ਦਿਆਲ ਹੋ ਜਾਂਦੇ। ਤੈਨੂੰ ਇਸ ਚੀਜ਼ ਦੀ ਗਰੰਟੀ ਕੋਈ ਦੇ ਰਿਹਾ ਵੀ ਭਾਈ ਤੂੰ ਆਹ ਕੰਮ ਕਰੀ ਜਾ, ਤੇਰੇ ਸਾਰੇ ਕੰਮ ਰਾਸ ਹੋ ਜਾਣਗੇ? ਗੁਰਮਤਿ ਇਹਨਾਂ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦੀ, ਪਰ ਅਸੀਂ ਲੱਗੇ ਹੋਏ ਹਾਂ, ਆਪਣੇ ਆਪਣੇ ਮਨ ਨੂੰ ਤਸੱਲੀ ਜੀ ਦੇ ਦਿੰਦੇ ਹਾਂ ਰੋਜ਼ ਹੀ ਵੀ ਹਾਂ ਜੀ ਅਸੀਂ ਤੇ ਕਰ ਰਹੇ ਹਾਂ ਜੀ ਕੰਮ, ਅਸੀਂ ਤਾਂ ਜੀ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਕਰ ਰਹੇ ਹਾਂ। ਜੇ ਕਹੀਏ ਭਾਈ Gurbani ਦਾ ਪਾਠ ਕਰੋ, Gurbani ਦਾ ਨਿਤਨੇਮ ਕਰ ਲਓ, ਨਹੀਂ ਉਹ ਤਾਂ ਨਹੀਂ ਜੀ ਕਰਨਾ, ਉਹ ਤਾਂ ਔਖਾ ਲੱਗਦਾ ਹੈ। Gurbani ਪੜ੍ਹਨੀ ਔਖੀ ਲੱਗਦੀ ਹੈ, Gurbani ਦਾ ਜਾਪ ਕਰਨਾ ਹੀ ਔਖਾ ਲੱਗਦਾ ਹੈ, Gurbani ਦਾ ਨਿਤਨੇਮ ਕਰਨਾ ਔਖਾ ਲੱਗਦਾ ਹੈ ਤੇ ਹਰ ਇੱਕ ਢਕਵੰਜ ਕਰਨ ਦੇ ਲਈ ਤਿਆਰ ਹੈ। ਤੇ ਸਾਧ ਸੰਗਤ ਚਲੋ ਜਿਹੜਾ ਨਹੀਂ Gurbani ਪੜ੍ਹਦਾ, ਜਿਹੜਾ ਕੋਈ ਹੋਰ ਹੈ, ਕੁਝ ਵੀ ਲਾ ਲਓ, ਜਾਂ ਜਿਹੜਾ ਕਹਿ ਲਓ ਵੀ ਕਿਸੇ ਹੋਰ ਧਰਮ ਵਰਗ ਦਾ, ਉਹ ਤੇ ਗੱਲ ਵੱਖਰੀ ਹੈ, ਪਰ ਸਿੱਖਾਂ ਦੇ ਘਰ ਦੇ ਵਿੱਚ ਜਨਮ ਹੋ ਕੇ, ਪੰਜਾਬੀਅਤ ਪੰਜਾਬ ਦੀ ਧਰਤੀ ਤੇ ਜਨਮ ਹੋ ਕੇ ਪੰਜਾਬ ਦੇ ਲੋਕ ਹੀ Gurbani ਪੜ੍ਹਨ ਨੂੰ ਤਿਆਰ ਨਹੀਂ। ਇਹ ਗੁਰੂਆਂ ਪੀਰਾਂ ਦੀ ਧਰਤੀ ਸਾਧ ਸੰਗਤ, ਇੱਥੇ ਵੀ ਲੋਕ ਜਿਹੜੇ ਨੇ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਣ, ਗੱਲ ਦਾ ਜਿਹੜਾ ਹੈ ਕੋਈ ਸਟੈਂਡ ਨਹੀਂ ਜੇ ਬਣਦਾ। ਆਪਾਂ ਵੇਖੀਏ ਵੀ ਲੋਕ ਇੱਥੇ ਵੀ ਪੰਡਤਾਂ ਦੇ ਚੱਕਰਾਂ ਵਿੱਚ ਨੇ। ਮੈਂ ਕਿਸੇ ਪੰਡਤ ਬ੍ਰਾਹਮਣ ਨੂੰ ਮਾੜਾ ਨਹੀਂ ਆਖਦਾ, ਮੈਂ ਉਹਨਾਂ ਨੂੰ ਮਾੜਾ ਆਖਦਾ ਜਿਹੜੇ ਚੱਕਰਾਂ ਵਿੱਚ ਪਾ ਕੇ ਲੋਕਾਂ ਨੂੰ ਉਹਨਾਂ ਤੋਂ ਪੈਸੇ ਲੁੱਟਦੇ ਆ। ਠੀਕ ਹੈ, ਆਪੋ ਆਪਣੀ ਸੋਚ ਹੁੰਦੀ ਹੈ, ਜਿਹਦਾ ਜੀ ਕਰਦਾ ਉਹ ਜ਼ਰੂਰ ਜਾਵੇ, ਪਰ ਅੰਮ੍ਰਿਤ ਛਕ ਕੇ Gurbani ਪੜ੍ਹ ਕੇ ਵੀ ਉਹਨਾਂ ਤੇ ਭਰੋਸਾ ਰੱਖਣਾ, ਇਹਦਾ ਮਤਲਬ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਤੇ ਸਾਨੂੰ ਬਹੁਤ ਵੱਡਾ ਸ਼ੱਕ ਹੈ। ਇਹਦਾ ਮਤਲਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਤੇ ਸਾਡਾ ਭਰੋਸਾ ਹੈ ਨਹੀਂ। ਇਹਦਾ ਮਤਲਬ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਤੇ ਸਾਡਾ ਬਿਲਕੁਲ ਭਰੋਸਾ ਜਿਹੜਾ ਹੈ ਉਹ ਡੋਲ ਚੁੱਕਿਆ ਹੈ। ਤੇ ਇਸ ਕਰਕੇ ਅਸੀਂ ਉਹਨਾਂ ਲੋਕਾਂ ਦੇ ਕੋਲ ਜਾ ਰਹੇ ਹਾਂ, ਉਹਨਾਂ ਲੋਕਾਂ ਤੋਂ ਜਾ ਕੇ ਅਸੀਂ ਆਪਣਾ ਜਿਹੜਾ ਹੈ ਉਹ ਭਲਾ ਕਰਵਾ ਰਹੇ ਹਾਂ, ਉਹਨਾਂ ਲੋਕਾਂ ਤੋਂ ਜਾ ਕੇ ਅਸੀਂ ਆਪਣਾ ਭਲਾ ਲੋਚਦੇ ਹਾਂ ਵੀ ਸ਼ਾਇਦ ਉਹਨਾਂ ਕੋਲੇ ਜਾਇਆਂ ਤੇ ਹੀ ਸਾਡਾ ਭਲਾ ਹੋਏਗਾ, ਉਹਨਾਂ ਤੋਂ ਕੋਲ ਜਾਏ ਬਿਨਾਂ ਸਾਡਾ ਜਿਹੜਾ ਹੈ ਉਹ ਬਿਲਕੁਲ ਵੀ ਭਲਾ ਨਹੀਂ ਹੋਏਗਾ। ਪਰ ਸਾਧ ਸੰਗਤ, ਬੇਨਤੀ ਕਰਾਂ, ਜਿਹਨੇ ਜਾਣਾ ਜੀ ਸਦਕੇ ਜਾਓ, ਪਰ ਇੱਕ ਗੱਲ ਯਾਦ ਰੱਖਿਓ, Gurbani ਹਮੇਸ਼ਾ ਤੁਹਾਨੂੰ ਆਵਾਜ਼ਾਂ ਮਾਰਦੀ ਸੀ ਤੇ Gurbani ਤੁਹਾਨੂੰ ਹਮੇਸ਼ਾ ਆਵਾਜ਼ਾਂ ਦਿੰਦੀ ਰਹੇਗੀ। Gurbani ਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰੋਜ਼ ਕਹਿੰਦੀ ਆ ਨਾ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਮੇਰੇ ਪਾਤਸ਼ਾਹ ਕਹਿੰਦੇ, ਹੇ ਸਿੱਖਾ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹ, ਹੇ ਸਿੱਖਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਵਿਚਾਰ, ਸਿੱਖਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰ, ਤੇਰੇ ਸਾਰੇ ਦੁੱਖ ਕਲੇਸ਼ ਕੱਟੇ ਜਾਣਗੇ। ਪਰ ਸਿੱਖ ਜਿਹੜਾ ਹੈ ਉਹ ਮੰਨਣ ਲਈ ਤਿਆਰ ਹੀ ਹੈ ਨਹੀਂ। ਸਿੱਖ ਨੂੰ ਵਿਸ਼ਵਾਸ ਜਿਹੜਾ ਹੈ ਉਹ ਬਾਬਿਆਂ ਤੇ ਹੈ, ਸਿੱਖ ਨੂੰ ਵਿਸ਼ਵਾਸ ਜਿਹੜਾ ਹੈ ਉਹ ਹੋਰਾਂ ਤੇ ਹੈ, ਸਿੱਖ ਨੂੰ ਵਿਸ਼ਵਾਸ ਬਾਣੀ ਤੇ ਨਹੀਂ। 1430 ਅੰਗ ਪਾਵਨ ਬਾਣੀ ਤੇ ਭਰੋਸਾ ਨਹੀਂ। ਤੇ ਪਿਆਰਿਓ ਯਾਦ ਰੱਖਿਓ, ਜਿਹਨੂੰ 1430 ਅੰਗ ਬਾਣੀ ਤੇ ਭਰੋਸਾ ਨਹੀਂ ਨਾ, ਉਹਦਾ ਭਰੋਸਾ ਕਿਤੇ ਵੀ ਨਹੀਂ ਬਣ ਸਕਦਾ, ਚਾਹੇ ਜਿੱਥੇ ਤੱਕ ਮਰਜ਼ੀ ਕਿਉਂ ਨਾ ਜੇ ਘੁੰਮਿਆ ਆ ਜੇ, ਜਿੱਥੇ ਤੱਕ ਮਰਜ਼ੀ ਕਿਉਂ ਨਾ ਜਾ ਆਓ ਸਾਧ ਸੰਗਤ, ਉਹਦਾ ਭਰੋਸਾ ਜਿਹੜਾ ਹੈ ਉਹ ਕਿਤੇ ਵੀ ਨਹੀਂ ਬਣ ਸਕਦਾ। ਤੇ ਮੈਂ ਇੱਕ ਬੇਨਤੀ ਹੋਰ ਕਰ ਦੇਵਾਂ, ਸਾਨੂੰ ਇੱਕ ਗੱਲ ਜ਼ਰੂਰ ਯਾਦ ਰੱਖਣੀ ਪਏਗੀ, ਜੋ ਅਸੀਂ ਕਰਦੇ ਹਾਂ ਨਾ ਵਾਸਤੂ ਸ਼ਾਸਤਰ ਜੀ ਆ ਹੋਰ ਆ ਹੋਰ ਜੀ ਇੱਦਾਂ ਜੀ ਇੱਦਾਂ ਜੀ ਇੱਦਾਂ ਜੀ, ਸਾਧ ਸੰਗਤ ਇਹਨਾਂ ਵਿੱਚੋਂ ਅੱਜ ਤੱਕ ਨਾ ਹੀ ਕਿਸੇ ਦਾ ਭਲਾ ਹੋਇਆ ਤੇ ਨਾ ਹੀ ਕਿਸੇ ਦਾ ਹੋਣਾ। ਇਹ ਗੱਲ ਹਮੇਸ਼ਾ ਯਾਦ ਰੱਖਿਆ ਜੀ। ਇੱਕ ਬੇਨਤੀ ਹੋਰ ਸਾਧ ਸੰਗਤ, Gurbani ਦੇ ਨਾਲ ਸਾਰਿਆਂ ਦੇ ਕਾਜ ਜਿਹੜੇ ਆ ਉਹ ਸਵਰਦੇ ਆ ਤੇ Gurbani ਹਮੇਸ਼ਾ ਕਹਿੰਦੀ ਹੈ ਕਿ Gurbani ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। Gurbani ਤੋਂ ਬਿਨਾਂ ਕੋਈ ਕਿਤੇ ਹੋਰ ਚਾਨਣ ਮੁਨਾਰਾ ਜਿਹੜਾ ਹੈ ਉਹ ਬਿਲਕੁਲ ਹੈ ਹੀ ਨਹੀਂ। ਤੇ ਗੁਰਮੁਖ ਪਿਆਰਿਓ, ਇਹ ਪਾਵਨ ਬਾਣੀ ਦਾ ਚਾਨਣ ਮੁਨਾਰਾ ਜਿਹੜਾ ਹੈ ਸਾਨੂੰ ਅਸਲ ਜਿਹੜਾ ਹੈ ਮਾਰਗ ਦੱਸਦਾ ਹੈ। ਤੇ ਆਹ ਵਾਸਤੂ ਸ਼ਾਸਤਰ, ਆਹ ਉਪਾਅ ਕਰਨੇ, ਇੰਜ ਕਰਨਾ, ਢਕਵੰਜ ਕਰਨੇ, ਸਾਰਾ ਕੁਝ ਬੰਦ ਕਰੀਏ, ਕੇਵਲ Gurbani ਤੇ ਭਰੋਸਾ ਰੱਖੋ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਚੀਜ਼ ਤੇ ਭਰੋਸਾ ਰੱਖੋ, ਸਾਰੇ ਕਾਜ ਸਵਰ ਜਾਣਗੇ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ,